ਸਹਿਜ ਫਾਊਂਡੇਸ਼ਨ ਇੰਡੀਆ ਵੱਲੋਂ ਸਮਾਜਿਕ ਸੰਸਥਾ ਆਪਣਾ ਪਰਿਵਾਰ ਦੇ ਸਹਿਯੋਗ ਨਾਲ ਵਾਤਾਵਰਣ ਨੂੰ ਸ਼ੁੱਧ ਬਣਾਉਣ ਅਤੇ ਸ਼ਹਿਰ ਵਿੱਚ ਹਰਿਆਲੀ ਵਧਾਉਣ ਦੇ ਮਕਸਦ ਨਾਲ ਅੰਮ੍ਰਿਤਸਰ ਦੇ ਖਜ਼ਾਨਾ ਗੇਟ ਦੇ ਬਾਹਰ ਸੜਕ ਦੇ ਡਿਵਾਈਡਰ ਤੇ ਬੂਟੇ ਲਗਾਏ ਗਏ। ਇਸ ਮੌਕੇ ਸਹਿਜ ਫਾਊਂਡੇਸ਼ਨ ਦੇ ਚੇਅਰਮੈਨ ਨਰੇਸ਼ ਮੋਦਗਿਲ ਅਤੇ ਯੂਥ ਪ੍ਰੈਜ਼ੀਡੈਂਟ ਰਾਜਨ ਬੱਬਰ ਉਚੇਚੇ ਤੌਰ ਤੇ ਇਸ ਕਾਰਜ ਦੀ ਸ਼ੁਰੂਆਤ ਕਰਨ ਲਈ ਪੁੱਜੇ। ਉਹਨਾਂ ਬੂਟੇ ਲਗਾਉਂਦਿਆਂ ਸਾਰਿਆਂ ਨੂੰ ਸੁਨੇਹਾ ਦਿੱਤਾ ਕਿ ਦਿਨੋਂ ਦਿਨ ਵੱਧ ਰਹੇ ਪ੍ਰਦੂਸ਼ਣ ਅਤੇ ਦਰਖਤਾਂ ਦੀ ਹੋ ਰਹੀ ਘਾਟ ਕਾਰਨ ਇਨਸਾਨੀ ਜ਼ਿੰਦਗੀ ਅਤੇ ਜੀਵ ਜੰਤੂਆਂ ਤੇ ਮਾੜਾ ਅਸਰ ਪੈ ਰਿਹਾ ਹੈ। ਇਸ ਲਈ ਵਾਤਾਵਰਣ ਨੂੰ ਸ਼ੁੱਧ ਬਣਾਉਣ ਅਤੇ ਸ਼ਹਿਰ ਵਿੱਚ ਹਰਿਆਲੀ ਵਧਾਉਣ ਦੇ ਮਕਸਦ ਨਾਲ ਹੀ ਇਹ ਕਾਰਜ ਆਰੰਭ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਭਵਿੱਖ ਵਿੱਚ ਵੀ ਉਹਨਾਂ ਦੀ ਸੰਸਥਾ ਵੱਲੋਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਕਾਰਜ ਨਿਰੰਤਰ ਜਾਰੀ ਰਹਿਣਗੇ ਅਤੇ ਉਹਨਾਂ ਹਰ ਇਨਸਾਨ ਨੂੰ ਇੱਕ ਰੁੱਖ ਲਗਾਉਣ ਦੀ ਅਪੀਲ ਕੀਤੀ ਅਤੇ ਉਹਨਾਂ ਲੋਕਾਂ ਨੂੰ ਪਾਣੀ ਬਚਾਉਣ ਦਾ ਵੀ ਸੁਨੇਹਾ ਦਿੱਤਾ। ਇਸ ਮੌਕੇ ਇੰਦਰਪਾਲ ਸਿੰਘ, ਹਰਪ੍ਰੀਤ ਗੋਲਡੀ, ਰਾਜਕੁਮਾਰ, ਰਕੇਸ਼ ਕੁਮਾਰ, ਸੁਮਿਤ ਚਾਵਲਾ, ਕਿਸ਼ਨ ਲਾਲ, ਭੋਲੂ, ਸਾਹਿਲ ਮਹਿਰਾ, ਸਿਮਰਨ ਸਿੰਘ ਅਤੇ ਮੋਹਿਤ ਵਰਮਾ ਸਣੇ ਸਹਿਜ ਫਾਊਂਡੇਸ਼ਨ ਅਤੇ ਆਪਣਾ ਪਰਿਵਾਰ ਸੰਸਥਾ ਦੇ ਮੈਂਬਰ ਮੌਜੂਦ ਸਨ।
ਮੈਂ ਆਪਣੇ ਸਾਰੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਇਸ ਮੁਹਿੰਮ ਵਿੱਚ ਸਾਡੇ ਨਾਲ ਜੁੜੇ ਨੇ। ਮੈਂ ਸਰਦਾਰ ਸ਼੍ਰੀ ਨਰੇਸ਼ ਜੀ ਮੋਦਗਿਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜੋ ਇਹ ਆਪਣਾ ਕੀਮਤੀ ਸਮਾਂ ਕੱਢ ਕੇ ਇਹ ਮੁਹਿੰਮ ਨੂੰ ਚਲਾਉਣ ਲਈ ਆਏ ਨੇ। ਬਹੁਤ ਬਹੁਤ ਧੰਨਵਾਦ ਜੀ।
ਅੱਜ ਸਾਡੇ ਸੰਸਥਾ ਨੇ ਸਹਿਜ ਫਾਊਂਡੇਸ਼ਨ ਆਪਣਾ ਸਾਡੇ ਸਰ ਸ਼੍ਰੀ ਨਰੇਸ਼ ਮੋਦੀ ਜੀ ਚੇਅਰਮੈਨ ਤੇ ਨਾਲ ਮੈਂ ਯੂਥ ਪ੍ਰੈਜ਼ੀਡੈਂਟ ਰਾਜਨ ਬੱਬਰ, ਆਪਣੀ ਸਹਿਜ ਫਾਊਂਡੇਸ਼ਨ ਤੇ ਨਾਲ ਮੇਰੇ ਵੀਰ ਆਏ ਆਪਣੇ ਪਰਿਵਾਰ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਜਿਹੜੇ ਸਾਡੇ ਦੇਸ਼ ਦਾ ਵਾਤਾਵਰਨ ਖਰਾਬ ਹੋਇਆ ਹੈ ਜਾਂ ਵਿਗੜ ਰਿਹਾ, ਉਹਨੂੰ ਸੁਧਾਰਨ ਵਾਸਤੇ ਅੱਜ ਇਹਨਾਂ ਨੇ ਪਹਿਲ ਕੀਤੀ ਹੈ ਕਿ ਸਾਡੇ ਇਲਾਕੇ ਦੇ ਵਿੱਚ ਪੌਦੇ ਲਗਾਏ ਨੇ। ਅਸੀਂ ਬਹੁਤ ਹੀ ਵਧੀਆ ਪ੍ਰੋਗਰਾਮ ਇਹਨਾਂ ਨੇ ਕੀਤਾ ਸੀ, ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਆਏ ਹੋਏ ਆਪਣੇ ਸਾਥੀਆਂ ਦਾ, ਤੇ ਨਾਲ ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਤਾਂ ਵੱਧ ਤੋਂ ਵੱਧ ਰੁੱਖ ਲਗਾਉਣ, ਜਿਹਦੇ ਨਾਲ ਸਾਡੇ ਦੇਸ਼ ਦਾ ਵਾਤਾਵਰਨ ਵਾਤਾਵਰਨ ਸੁਧਰੇ। ਤੇ ਨਾਲ ਜਿਹੜੀ ਪਾਣੀ ਦੀ ਦੁਰਵਰਤੋਂ ਹੁੰਦੀ ਹੈ, ਉਹਦੇ ਬਾਰੇ ਵੀ ਕਹਿਣਾ ਚਾਹੁੰਦੇ ਹਾਂ। ਜ਼ਿਆਦਾ ਵੇਸਟੇਜ ਜਿਹੜੀ ਹੁੰਦੀ ਹੈ, ਘਰਾਂ ਦੇ ਵਿੱਚ ਜਿਹੜੇ ਲੱਗੇ ਹੋਏ ਨਲਕੇ ਨੇ, ਉਹਨਾਂ ਨੂੰ ਅਸੀਂ ਧਿਆਨ ਨਹੀਂ ਦਿੰਦੇ, ਉਹ ਵੇਸਟ ਜ਼ਿਆਦਾ ਜ਼ਿਆਦਾ ਪਾਣੀ ਜਾਂਦਾ ਹੈ। ਤੇ ਨਾਲ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦਾ ਜਿਹੜਾ ਯੂਥ ਹੈ, ਵੱਧ ਤੋਂ ਵੱਧ ਇਹ ਕੰਮਾਂ ਲਈ ਅੱਗੇ ਆਵੇ, ਜਿਹਦੇ ਨਾਲ ਸਾਡੇ ਦੇਸ਼ ਦਾ ਨਸ਼ਾ ਘਟੇ ਤੇ ਸਾਡੇ ਦੇਸ਼ ਦੇ ਸੁਧਾਰ ਹੋਵੇ, ਸਾਡੇ ਦੇਸ਼ ਦਾ ਨੌਜਵਾਨ ਜਿੰਮ ਜਾਵੇ, ਤਗੜੇ ਹੋਣ। ਇਹੀ ਅਸੀਂ ਇਹਨਾਂ ਦੀ ਸਰਬੱਤ ਦੇ ਭਲੇ ਲਈ ਦੁਆ ਕਰਦੇ ਹਾਂ। ਸਾਰਾ ਹੀ ਸਾਡੇ ਦੇਸ਼ ਦੇ ਵਿੱਚ ਵਰਕ ਹੋ ਰਿਹਾ। ਅਸੀਂ ਸਾਰਾ ਇਲਾਕਾ ਨਿਵਾਸੀ ਆਪਣੀ ਸੰਸਥਾ ਵੱਲੋਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ ਭਾਰਤ।